ਨਵੀਆਂ ਕਲਮਾਂ ਨਵੀਂ ਉਡਾਨ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇਹ ਉਡਾਨ ਭਰਦੇ ਹੋਏ ਅੱਜ ਅਸੀਂ ਪਹੁੰਚੇ ਹਾਂ ਪੰਜਾਬ ਦੇ ਬਹੁਤ ਹੀ ਖੂਬਸੂਰਤ ਜਿਹੇ ਸ਼ਹਿਰ ਰੋਪੜ ਦੇ ਵਿੱਚ, ਜਿੱਥੋਂ ਸ਼ਿਵਾਲਿਕ ਦੀ ਪਹਾੜੀਆਂ ਦੇ ਖੂਬਸੂਰਤ ਨਜ਼ਾਰੇ ਵੇਖਣ ਨੂੰ ਮਿਲਦੇ ਆ ਤੇ ਫੁੱਲਾਂ ਵਰਗੇ ਖਿੜਖਿੜਾਉਂਦੇ ਨੰਨ੍ਹੇ ਮੁੰਨੇ ਬੱਚਿਆਂ ਦੀਆਂ ਕਵਿਤਾਵਾਂ ਦਾ ਦਰਿਆ ਇਸੇ ਤਰ੍ਹਾਂ ਨਿਰੰਤਰ ਵਗਦਾ ਰਹੇਗਾ। ਤੇ ਆਓ ਫਿਰ ਆਪਾਂ ਵੀ ਭਰਦੇ ਹਾਂ ਉਹਨਾਂ ਦੇ ਨਾਲ ਇੱਕ ਸਾਹਿਤਿਕ ਉਡਾਨ। ਹੁਣੇ ਤੁਸੀਂ ਦੇਖਿਆ ਕਿ ਸਾਡੇ ਪ੍ਰੋਗਰਾਮ ਦੇ ਵਿੱਚ ਪਹੁੰਚੀਆਂ ਹੋਈਆਂ ਮਾਣਯੋਗ ਸ਼ਖਸੀਅਤਾਂ ਦਾ ਅਸੀਂ ਸਵਾਗਤ ਕੀਤਾ ਤੇ ਆਓ ਫਿਰ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਮੈਂ ਮੰਚ ਤੇ ਸੱਦਾ ਦਿੰਨੀ ਹਾਂ ਸਭ ਤੋਂ ਪਹਿਲਾਂ ਹਰਸਿਮਰਨ ਕੌਰ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੀ ਕਹਾਣੀ ਦਾ ਨਾਂ ਭੂਤ ਮਨ ਦਾ ਵਹਿਮ। ਇੱਕ ਦਿਨ ਮੇਰੇ ਸੁਪਨੇ ਵਿੱਚ ਬੰਦਾ ਵੇਖਿਆ। ਮੈਂ ਉਸ ਨੂੰ ਵੇਖ ਕੇ ਡਰ ਗਈ। ਮੰਮੀ ਮੇਰੇ ਕੋਲ ਆਈ ਅਤੇ ਲਾਈਟ ਜਲਾ ਕੇ ਮੈਨੂੰ ਬੁੱਕਲ ਵਿੱਚ ਲੈ ਲਿਆ, ਪਿਆਰ ਨਾਲ ਚੁੱਪ ਕਰਾਇਆ। ਮੈਂ ਕਿਹਾ, "ਮੰਮੀ, ਤੁਸੀਂ ਮੇਰੇ ਕੋਲ ਹੀ ਰਹੋ, ਇੱਥੇ ਭੂਤ ਹੈ।" ਮੰਮੀ ਕਹਿਣ ਲੱਗੀ ਕਿ ਭੂਤ ਭਾਤ ਕੁਝ ਨਹੀਂ ਹੁੰਦਾ, ਇਹ ਤਾਂ ਸਾਡੇ ਮਨ ਦਾ ਵਹਿਮ ਹੈ, ਜੋ ਅਸੀਂ ਦਿਨ 'ਚ ਦੇਖਦੇ ਹਾਂ ਜਾਂ ਸੌਣ ਵੇਲੇ ਸੋਚਦੇ ਰਹਿੰਦੇ ਹਾਂ, ਉਹੀ ਸਾਡੇ ਸੁਪਨੇ ਵਿੱਚ ਆਉਂਦਾ ਹੈ। ਮੈਂ ਮੰਮੀ ਦੀ ਗੱਲ ਸੁਣ ਕੇ ਮੈਨੂੰ ਯਾਦ ਆ ਗਿਆ ਕਿ ਅੱਜ ਮੈਂ ਜਦੋਂ ਸਕੂਲੋਂ ਵਾਪਸ ਆ ਰਹੀ ਸੀ ਤਾਂ ਮੈਨੂੰ ਇੱਕ ਚਿੱਟੇ ਕੱਪੜਿਆਂ ਵਾਲਾ ਅੰਕਲ ਮਿਲਿਆ। ਮੈਂ ਉਸ ਨੂੰ ਵੇਖ ਕੇ ਡਰ ਗਈ। ਜਦ ਮੈਂ ਘਰ ਆਉਣ ਲੱਗੀ ਤਾਂ ਮੈਂ ਉਹੀ ਅੰਕਲ ਬਾਰੇ ਸੋਚ ਰਹੀ ਸੀ। ਇਸੇ ਕਾਰਨ ਮੈਨੂੰ ਉਹ ਅੰਕਲ ਸੁਪਨੇ ਵਿੱਚ ਨਜ਼ਰ ਆਏ। ਮੈਂ ਸਮਝ ਗਈ ਕਿ ਭੂਤ ਭਾਤ ਕੁਝ ਨਹੀਂ ਹੁੰਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਵਨੀਤ ਕੌਰ ਹੈ। ਮੈਂ ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੀ ਵਿਦਿਆਰਥਣ ਹਾਂ। ਮੈਂ ਅੱਜ ਤੁਹਾਡੇ ਸਾਹਮਣੇ ਡਾਕਟਰ ਦੀ ਸਿੱਖ ਕਹਾਣੀ ਲੈ ਕੇ ਪੇਸ਼ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਪਰਿਵਾਰ ਹੁੰਦਾ ਸੀ। ਉਸ ਪਰਿਵਾਰ ਵਿੱਚ ਮੋਹਨ, ਉਸਦੀ ਘਰਵਾਲੀ ਅਤੇ ਮੀਨਾ ਰਹਿੰਦੇ ਸੀ। ਮੋਹਨ ਬਹੁਤ ਮਿਹਨਤੀ ਸੀ ਅਤੇ ਉਸਦੀ ਘਰਵਾਲੀ ਵੀ। ਇੱਕ ਦਿਨ ਮੀਨਾ ਰਾਤ ਨੂੰ ਬਿਮਾਰ ਹੋ ਗਈ। ਮੋਹਨ ਉਸ ਨੂੰ ਡਾਕਟਰ ਕੋਲ ਲੈ ਕੇ ਗਏ। ਡਾਕਟਰ ਨੇ ਪੁੱਛਿਆ ਕਿ ਇਸਨੇ ਰਾਤ ਨੂੰ ਕੀ ਖਾਧਾ?
ਮੋਹਨ ਕਹਿੰਦਾ ਕਿ ਇਸਨੇ ਰਾਤ ਨੂੰ ਪੀਜ਼ਾ ਅਤੇ ਬਰਗਰ ਖਾਧਾ। ਇਹ ਸੁਣ ਕੇ ਡਾਕਟਰ ਨੇ ਕਿਹਾ ਕਿ ਇਸ ਨਾਲ ਇਹ ਬਿਮਾਰ ਹੁੰਦੀ ਹੈ, ਇਸ ਨੂੰ ਨਾ ਦਿਆ ਕਰੋ। ਉਹ ਡਾਕਟਰ ਕਹਿੰਦਾ ਕਿ ਰੇਹੜੀ ਵਾਲੇ ਨਾ ਹੀ ਹੱਥ ਧੋਂਦੇ ਅਤੇ ਨਾ ਹੀ ਸਫਾਈ ਰੱਖਦੇ ਹਨ, ਜੋ ਉਹੀ ਤੁਸੀਂ ਖਾ ਜਾਂਦੇ ਹੋ। ਇਹ ਸੁਣ ਕੇ ਮੀਨਾ ਅਤੇ ਮੋਹਨ ਹੈਰਾਨ ਰਹਿ ਗਏ। ਮੋਹਨ ਕਹਿੰਦਾ ਕਿ ਅੱਗੇ ਤੋਂ ਨਾ ਹੀ ਮੈਂ ਆਪਣੇ ਪਰਿਵਾਰ ਨੂੰ ਬਾਹਰਲਾ ਖਾਣਾ ਨਹੀਂ ਦਿਆ ਕਰਾਂਗਾ। ਇਹ ਸੁਣ ਕੇ ਡਾਕਟਰ ਖੁਸ਼ ਹੋ ਗਿਆ ਅਤੇ ਡਾਕਟਰ ਨੇ ਕਿਹਾ ਕਿ ਇਸ ਇੱਕ ਪਰਿਵਾਰ ਦੀ ਜਾਨ ਬਚ ਗਈ। ਧੰਨਵਾਦ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਸਪ੍ਰੀਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਹਫੀਜ਼ਾਬਾਦ ਦੀ ਵਿਦਿਆਰਥਣ ਹਾਂ। ਮੇਰੀ ਕਹਾਣੀ ਦਾ ਨਾਂ ਭੈਣ ਦੀ ਰੱਖੜੀ ਹੈ। ਇੱਕ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਹ ਪਰਿਵਾਰ ਇੱਕ ਨਹੀਂ ਬਲਕਿ ਦੋ ਘਰਾਂ ਵਿੱਚ ਰਹਿੰਦਾ ਸੀ। ਪਹਿਲੇ ਘਰ ਵਿੱਚ ਮੰਨਤ ਅਤੇ ਉਸਦੇ ਮਾਤਾ ਪਿਤਾ ਰਹਿੰਦੇ ਸਨ। ਦੂਜੇ ਘਰ ਵਿੱਚ ਹਰਸ਼, ਉਸਦੇ ਮਾਤਾ ਪਿਤਾ ਅਤੇ ਦਾਦੀ ਜੀ ਰਹਿੰਦੇ ਸਨ। ਇੱਕ ਦਿਨ ਰੱਖੜੀ ਦਾ ਤਿਉਹਾਰ ਆਇਆ ਅਤੇ ਮੰਨਤ ਬੜੀ ਖੁਸ਼ੀ ਨਾਲ ਆਪਣੇ ਭਰਾ ਦੇ ਘਰ ਰੱਖੜੀ ਬੰਨ੍ਹਣ ਜਾ ਰਹੀ। ਜਦੋਂ ਮੰਨਤ ਰੱਖੜੀ ਬੰਨ੍ਹਣ ਜਾ ਰਹੀ ਸੀ, ਪਿੱਛੋਂ ਉਸਦੀ ਚਾਚੀ ਜੀ ਨੇ ਆਵਾਜ਼ ਦੇ ਕੇ ਕਿਹਾ, "ਰੁਕ ਜਾ ਮੰਨਤ, ਹਰਸ਼ ਘਰ ਨਹੀਂ ਹੈ, ਤੂੰ ਸ਼ਾਮ ਨੂੰ ਆ ਕੇ ਰੱਖੜੀ ਬੰਨ੍ਹ ਜਾਵੀਂ।" ਮੰਨਤ ਮੰਨ ਗਈ, ਪਰ ਜਦੋਂ ਮੰਨਤ ਵਾਪਸ ਘਰ ਜਾਣ ਲੱਗੀ, ਪਿੱਛੋਂ ਹਰਸ਼ ਦੀ ਆਵਾਜ਼ ਆਈ। ਹਰਸ਼ ਨੇ ਕਿਹਾ, "ਰੁਕ ਜਾ ਭੈਣੇ, ਤੂੰ ਮੇਰੇ ਰੱਖੜੀ ਬੰਨ੍ਹ ਜਾ, ਮੈਂ ਉਰੀ ਹਾਂ।" ਮੰਨਤ ਦੌੜੀ ਦੌੜੀ ਵਾਪਸ ਜਾ ਰਹੀ ਸੀ ਅਤੇ ਚਾਚੀ ਜੀ ਨੇ ਮੰਨਤ ਨੂੰ ਜਵਾਬ ਦੇ ਦਿੱਤਾ ਕਿ ਮੰਨਤ, ਤੂੰ ਹਰਸ਼ ਦੇ ਰੱਖੜੀ ਨਹੀਂ ਬੰਨ੍ਹੇਂਗੀ। ਹਰਸ਼ ਜ਼ਿੱਦ ਕਰਨ ਲੱਗ ਪਿਆ। ਚਾਚੀ ਜੀ ਨੇ ਹਰਸ਼ ਦੇ ਇੱਕ ਥੱਪੜ ਲਗਾਇਆ ਅਤੇ ਮੰਨਤ ਨੂੰ ਕਿਹਾ, "ਤੂੰ ਹਰਸ਼ ਦੇ ਰੱਖੜੀ ਨਹੀਂ ਬੰਨ੍ਹੇਂਗੀ, ਵਾਪਸ ਚਲੀ ਜਾ।" ਮੰਨਤ ਬੜੀ ਉਦਾਸੀ ਨਾਲ ਘਰ ਵਾਪਸ ਚਲੀ ਗਈ, ਪਰ ਜਦੋਂ ਚਾਚਾ ਜੀ ਨੂੰ ਇਹ ਸਭ ਪਤਾ ਲੱਗਾ ਕਿ ਉਸਦੀ ਚਾਚੀ ਨੇ ਮੰਨਤ ਨਾਲ ਅਤੇ ਹਰਸ਼ ਨਾਲ ਇੱਦਾਂ ਕੀਤਾ ਹੈ, ਚਾਚਾ ਜੀ ਨੇ ਚਾਚੀ ਜੀ ਨੂੰ ਸਮਝਾਇਆ ਕਿ ਜੇ ਤੂੰ ਆਪਣੇ ਭਰਾ ਦੇ ਰੱਖੜੀ ਬੰਨ੍ਹੇਂਗੀ ਤਾਂ ਤੇਰੀ ਰੱਖੜੀ ਕੋਈ ਤੋੜੇਗਾ ਅਤੇ ਤੈਨੂੰ ਵੀ ਬੁਰਾ ਹੀ ਲੱਗੇਗਾ। ਚਾਚੀ ਜੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਅਤੇ ਚਾਚੀ ਜੀ ਨੇ ਮੰਨਤ ਤੋਂ ਮਾਫ਼ੀ ਮੰਗੀ। ਮੰਨਤ ਨੇ ਫਿਰ ਹਰਸ਼ ਦੇ ਰੱਖੜੀ ਬੰਨ੍ਹ ਦਿੱਤੀ। ਧੰਨਵਾਦ।
ਮੈਂ ਚੌਥੀ ਜਮਾਤ ਦੀ ਵਿਦਿਆਰਥਣ ਹਾਂ। ਨਾਂ ਹਰਸੀਰਤ ਕੌਰ ਹੈ। ਮੇਰੀ ਕਹਾਣੀ ਦਾ ਨਾਂ ਹੈ ਚੂਹਾ ਤੇ ਬਿੱਲੀ। ਇੱਕ ਵਾਰ ਦੀ ਗੱਲ ਹੈ, ਇੱਕ ਚੂਹਾ ਸੀ ਅਤੇ ਇੱਕ ਬਿੱਲੀ। ਦੋਹਾਂ ਦੀ ਬਹੁਤ ਬਣਦੀ ਸੀ। ਇੱਕ ਦਿਨ ਚੂਹਾ ਬਹੁਤ ਹੀ ਜ਼ਿਆਦਾ ਬਿਮਾਰ ਹੋ ਗਿਆ। ਬਿੱਲੀ ਨੇ ਕਿਹਾ ਕਿ ਤੂੰ ਡਾਕਟਰ ਤੋਂ ਦਵਾਈ ਲੈ ਆ। ਚੂਹੇ ਨੇ ਕਿਹਾ ਕਿ ਨਹੀਂ, ਮੈਨੂੰ ਡਾਕਟਰ ਤੋਂ ਡਰ ਲੱਗਦਾ ਹੈ। ਬਿੱਲੀ ਨੇ ਉਸ ਨੂੰ ਫਿਰ ਡਾਕਟਰ ਕੋਲ ਲੈ ਆਈ। ਡਾਕਟਰ ਨੇ ਜਦੋਂ ਨਿੱਕੇ ਚੂਹੇ ਨੂੰ ਵੇਖਿਆ ਤਾਂ ਉਸ ਨੂੰ ਬਹੁਤ ਬੁਖਾਰ ਸੀ।
ਡਾਕਟਰ ਨੇ ਨਿੱਕੇ ਚੂਹੇ ਨੂੰ ਦਵਾਈ ਦਿੱਤੀ ਤਾਂ ਹੁਣ ਨਿੱਕਾ ਚੂਹਾ ਹੌਲੀ ਹੌਲੀ ਠੀਕ ਹੋ ਗਿਆ। ਦੋਵੇਂ ਮੁੜ ਪਹਿਲਾਂ ਵਾਂਗੂ ਖੇਡਣ ਲੱਗੇ। ਚੂਹੇ ਨੂੰ ਬਿੱਲੀ ਦੀ ਕਹੀ ਗੱਲ ਸਮਝ ਆ ਗਈ। ਟਾਈਮ 'ਤੇ ਇਲਾਜ ਬਹੁਤ ਜ਼ਰੂਰੀ ਹੁੰਦਾ ਹੈ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਾਸ਼ਦੀਪ ਸਿੰਘ ਹੈ। ਮੈਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਅਮਰਾਲੀ ਵਿੱਚ ਪੜ੍ਹਦਾ ਹਾਂ, ਬਲਾਕ ਸ੍ਰੀ ਚਮਕੌਰ ਸਾਹਿਬ। ਮਾਂ ਕਵਿਤਾ। ਹਰ ਦੁੱਖ ਦੀ ਦਵਾ ਹੁੰਦੀ ਹੈ ਮਾਂ, ਕਦੇ ਝਿੜਕਦੀ ਹੈ ਸਾਨੂੰ, ਕਦੇ ਗਲੇ ਲਗਾ ਲੈਂਦੀ ਹੈ ਮਾਂ। ਸਾਡੀਆਂ ਅੱਖਾਂ ਦੇ ਹੰਝੂ ਆਪਣੀਆਂ ਅੱਖਾਂ 'ਚ ਸਮਾ ਲੈਂਦੀ ਹੈ ਮਾਂ। ਆਪਣੇ ਚਿਹਰੇ ਦੀ ਮੁਸਕਾਨ ਸਾਡੇ ਤੋਂ ਲੁਟਾ ਦਿੰਦੀ ਹੈ ਮਾਂ। ਜਦੋਂ ਵੀ ਕਦੇ ਠੋਕਰ ਲੱਗੇ, ਸਭ ਤੋਂ ਪਹਿਲਾਂ ਯਾਦ ਆ ਜਾਂਦੀ ਹੈ ਮਾਂ, ਯਾਦ ਆ ਜਾਂਦੀ ਹੈ ਮਾਂ, ਯਾਦ ਆ ਜਾਂਦੀ ਹੈ ਮਾਂ। ਧੰਨਵਾਦ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਪ੍ਰਭਜੋਤ ਸਿੰਘ ਹੈ। ਮੈਂ ਅੱਠਵੀਂ ਜਮਾਤ ਦਾ ਵਿਦਿਆਰਥੀ ਹਾਂ। ਮੈਂ ਸਰਕਾਰੀ ਹਾਈ ਸਮਾਰਟ ਸਕੂਲ ਕੁਲਗ੍ਰਾਮ ਵਿੱਚ ਪੜ੍ਹਦਾ ਹਾਂ। ਮੇਰੀ ਕਹਾਣੀ ਦਾ ਨਾਮ ਹੈ ਰੁੱਖ। ਇੱਕ ਮੈਦਾਨ ਵਿੱਚ ਬਹੁਤ ਬੜਾ ਰੁੱਖ ਸੀ। ਉਸ ਵਿੱਚ ਬਹੁਤ ਸਾਰੇ ਫਲ ਲੱਗੇ ਹੋਏ ਸਨ। ਇੱਕ ਦਿਨ ਇੱਕ ਬੱਚਾ ਮੈਦਾਨ ਵਿੱਚੋਂ ਜਾ ਰਿਹਾ ਸੀ। ਉਸ ਨੇ ਰੁੱਖ ਨੂੰ ਦੇਖਿਆ ਅਤੇ ਉਸ ਦੇ ਮੂੰਹ ਵਿੱਚ ਪਾਣੀ ਆ ਗਿਆ। ਉਸ ਨੇ ਆਪਣਾ ਪੇਟ ਭਰ ਕੇ ਸੋਚਿਆ ਕਿ ਮੈਂ ਥੋੜ੍ਹੀ ਦੇਰ ਆਰਾਮ ਕਰ ਲੈਂਦਾ ਹਾਂ। ਉਹ ਥੋੜ੍ਹੀ ਦੇਰ ਉੱਥੇ ਸੌਂ ਗਿਆ। ਉਹ ਥੋੜ੍ਹੀ ਦੇਰ ਉੱਠਣ ਤੋਂ ਬਾਅਦ ਉੱਥੇ ਤੋਂ ਚਲਾ ਗਿਆ। ਅਗਲੇ ਦਿਨ ਜਦ ਫੇਰ ਉੱਥੇ ਆਇਆ ਤਾਂ ਉਸ ਨੇ ਦੇਖਿਆ ਕਿ ਇੱਕ ਵੀ ਫਲ ਨਹੀਂ ਹੈ। ਉਸ ਨੇ ਰੁੱਖ ਤੋਂ ਪੁੱਛਿਆ ਕਿ ਫਲ ਕਿੱਥੇ ਗਏ? ਰੁੱਖ ਨੇ ਦੱਸਿਆ ਕਿ ਲੋਕ ਸਾਰੇ ਫਲ ਖਾ ਗਏ। ਧੰਨਵਾਦ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਬਲਜੋਤ ਸਿੰਘ ਹੈ। ਮੈਂ ਤੀਸਰੀ ਜਮਾਤ ਵਿੱਚ ਪੜ੍ਹਦਾ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਗੰਭੀਰਪੁਰ ਲੋਅਰ ਹੈ। ਮੈਂ ਅੱਜ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਿਹਾ ਹਾਂ, ਜਿਸਦਾ ਨਾਮ ਹੈ ਬੋਹੜ ਦਾ ਰੁੱਖ। ਇੱਕ ਵਾਰ ਦੀ ਗੱਲ ਹੈ, ਇੱਕ ਬੋਹੜ ਦੇ ਰੁੱਖ ਉੱਤੇ ਇੱਕ ਬਾਜ ਰਹਿੰਦਾ ਸੀ। ਉਹ ਸਾਰੇ ਪੰਛੀਆਂ ਨੂੰ ਤੰਗ ਕਰਦਾ ਸੀ। ਇੱਕ ਦਿਨ ਸਾਰੇ ਪੰਛੀਆਂ ਨੇ ਰਲ ਕੇ ਬਾਜ ਨੂੰ ਕਿਹਾ ਕਿ ਸਾਨੂੰ ਤੰਗ ਨਾ ਕਰਿਆ ਕਰ, ਪਰ ਬਾਜ ਉਹਨਾਂ ਸਾਰੇ ਪੰਛੀਆਂ ਦਾ ਕਹਿਣਾ ਨਹੀਂ ਮੰਨਿਆ। ਇੱਕ ਦਿਨ ਬਾਜ ਸੋ ਰਿਹਾ ਸੀ। ਸਾਰੇ ਪੰਛੀਆਂ ਨੇ ਜਾ ਕੇ ਸ਼ੇਰ ਕੋਲ ਦੱਸ ਦਿੱਤਾ। ਸ਼ੇਰ ਬਾਜ ਨੂੰ ਫੜ ਕੇ ਲੈ ਗਿਆ। ਫਿਰ ਸਾਰੇ ਪੰਛੀ ਖੁਸ਼ੀ-ਖੁਸ਼ੀ ਰਹਿਣ ਲੱਗੇ। ਸਿੱਖਿਆ। ਸਾਨੂੰ ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਸਾਨੂੰ ਦੂਸਰਿਆਂ ਨੂੰ ਤੰਗ ਨਹੀਂ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਸਿਮਰਤ ਕੌਰ ਹੈ। ਮੈਂ 10ਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹਫੀਜ਼ਾਬਾਦ ਵਿੱਚ ਪੜ੍ਹਦੀ ਹਾਂ। ਮੇਰੀ ਕਵਿਤਾ ਦਾ ਨਾਮ ਹੈ ਮੇਰਾ ਸਕੂਲ। ਸਕੂਲ ਹੈ ਮੇਰਾ ਬਹੁਤ ਹੀ ਸਾਫ਼, ਬਹੁਤ ਚੰਗਾ ਹੈ ਇਸ ਦਾ ਸਟਾਫ। ਅਧਿਆਪਕ ਦਿੰਦੇ ਚੰਗੀ ਸਿੱਖਿਆ, ਹਮੇਸ਼ਾ ਕਰਦੇ ਸਾਡੀ ਰੱਖਿਆ। ਬੱਚੇ ਇੱਥੇ ਦੇ ਇਮਾਨਦਾਰ, ਚੰਗਾ ਇਹਨਾਂ ਦਾ ਹੈ ਕਿਰਦਾਰ। ਰੱਬੀ ਸਰ ਵੀ ਬੜੇ ਪਿਆਰੇ, ਸਾਡੇ ਉਹ ਬਹੁਤ ਸਤਿਕਾਰੇ। ਹੋਰ ਵੀ ਟੀਚਰ ਚੰਗੇ ਲੱਗਦੇ, ਜਿਉਂ ਅੰਬਰ ਵਿੱਚ ਤਾਰੇ ਜਗਦੇ। ਧੰਨਵਾਦ।
ਸਤਿ ਸ਼੍ਰੀ ਅਕਾਲ। ਮੈਂ ਮਾਨਵਜੋਤ ਸਿੰਘ, ਜਮਾਤ ਪੰਜਵੀਂ ਦਾ ਵਿਦਿਆਰਥੀ, ਅੱਜ ਤੁਹਾਨੂੰ ਪੰਜਾਬ ਦੀ ਦਰਦ ਕਹਾਣੀ ਬਾਰੇ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ। ਸੁਣੋ ਉਹ ਦਰਦ ਕਹਾਣੀ। ਪੰਜ ਪਾਣੀਆਂ ਦਾ ਸੀ ਉਹ ਪਾਣੀ, ਹੋਣੀ ਨੂੰ ਵੀ ਤਰਸ ਨਾ ਆਇਆ। ਦੋ ਦਰਿਆਵਾਂ ਨੂੰ ਪਾਕਿਸਤਾਨ ਪਹੁੰਚਾਇਆ। ਦੋ ਦਰਿਆ ਵਿਛੜ ਗਏ, ਪਾਕਿਸਤਾਨ ਨੂੰ ਚੱਲ ਉਹ ਪਏ। ਪੰਜਾਬ ਹੁਣ ਤਿੰਨ ਦਰਿਆ ਦਾ ਪਾਣੀ, ਰਾਵੀ, ਸਤਲੁਜ, ਬਿਆਸ ਦੀ ਕਹਾਣੀ। ਇਹ ਹਨ ਪੰਜਾਬ ਦੇ ਪਾਣੀ, ਸੁਣੋ ਉਹ ਦਰਦ ਕਹਾਣੀ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਹਿਬਾਨ ਅਤੇ ਹੋਰ ਵੀ ਆਏ ਪਤਵੰਤੇ ਸੱਜਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਖਮਨਜੀਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲਠੇੜੀ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਮੇਰਾ ਪਿਓ। ਉਂਗਲੀ ਫੜ ਕੇ ਤੁਰਨਾ ਸਿਖਾਇਆ ਏ, ਮੋਢੇ ਉੱਤੇ ਚੁੱਕ ਉੱਡਣਾ ਸਿਖਾਇਆ ਏ, ਲੋਕਾਂ ਦੇ ਮਿਹਣੇ ਸੁਣ ਸੁਣ ਬੋਲਣਾ ਸਿਖਾਇਆ ਏ ਤੇ ਦੁੱਖ ਤੇ ਉਦਾਸੀ ਵਿੱਚ ਹੱਸਣਾ ਸਿਖਾਇਆ ਏ। ਕਹਿਣ ਨੂੰ ਪਿਓ ਆ, ਪਰ ਉਹਨੇ ਰੱਬ ਦਾ ਫਰਜ਼ ਨਿਭਾਇਆ ਏ। ਕਹਿਣ ਨੂੰ ਪਿਓ ਆ, ਪਰ ਉਹਨੇ ਰੱਬ ਦਾ ਫਰਜ਼ ਨਿਭਾਇਆ ਏ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਨਮੋਲਪ੍ਰੀਤ ਕੌਰ ਹੈ। ਮੈਂ ਪੰਜਵੀਂ ਜਮਾਤ ਵਿੱਚ ਪੜ੍ਹਦੀ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਬੱਸੀ ਗੁੱਜਰਾਂ ਹੈ। ਅੱਜ ਮੈਂ ਤੁਹਾਨੂੰ ਮੇਰੀ ਲਿਖੀ ਕਵਿਤਾ ਸੁਣਾਉਣ ਜਾ ਰਹੀ ਹਾਂ, ਜਿਸ ਦਾ ਨਾਮ ਹੈ ਕੁਦਰਤ। ਕੁਦਰਤ ਬਹੁਤ ਸੋਹਣੀ ਏ, ਸਾਰਿਆਂ ਤੋਂ ਮਨਮੋਹਣੀ ਏ। ਕੁਦਰਤ ਦੇ ਰੰਗ ਨਿਆਰੇ ਨੇ, ਜੀਵ ਜੰਤੂ ਇਸਦੇ ਪਿਆਰੇ ਨੇ। ਵਿੱਚ ਅਸਮਾਨੀ ਤਾਰੇ ਨੇ, ਕੁਝ ਹਲਕੇ ਤੇ ਕੁਝ ਭਾਰੇ ਨੇ। ਸਭ ਲੋਕ ਇਸਦੇ ਪਿਆਰੇ ਨੇ, ਫੁੱਲਾਂ ਦੇ ਭਰੇ ਕਿਆਰੇ ਨੇ। ਕੁਦਰਤ ਵਿੱਚ ਸੰਸਾਰ ਵਸਿਆ ਏ ਤੇ ਵਿੱਚ ਹਰਿਆਲੀ ਹਰ ਪਾਸੇ ਰਸਿਆ ਏ। ਅਨਮੋਲ ਨੇ ਕਰੀ ਤਿਆਰੀ ਏ, ਤਾਂਹੀਓ ਕੁਦਰਤ ਨਿਆਰੀ ਏ। ਧੰਨਵਾਦ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਾਧਿਕਾ ਹੈ। ਮੈਂ ਸਰਕਾਰੀ ਮਿਡਲ ਸਕੂਲ ਅਮਰ ਸਿੰਘ ਟੱਪਰੀਆਂ ਵਿੱਚ ਪੜ੍ਹਦੀ ਹਾਂ। ਮੇਰੀ ਕਵਿਤਾ ਫੁੱਲ। ਫੁੱਲ ਕਿੰਨੇ ਸੋਹਣੇ ਪਿਆਰੇ ਪਿਆਰੇ, ਰੰਗ ਬਿਰੰਗੇ ਨਿਆਰੇ ਨਿਆਰੇ। ਮੇਲੇ ਵਾਲੇ ਦੇਖ ਕੇ ਹੱਸਦੇ, ਹਵਾ ਆਏ ਤਾਂ ਇਹ ਨੱਚਦੇ। ਮੈਂ ਵੀ ਕਿਧਰੇ ਫੁੱਲ ਬਣ ਜਾਵਾਂ, ਖੁਸ਼ਬੂ ਵੰਡਾਂ ਤੇ ਨੱਚਾਂ ਗਾਵਾਂ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਛੇਵੀਂ ਜਮਾਤ ਦਾ ਵਿਦਿਆਰਥੀ ਹਾਂ। ਮੇਰੇ ਸਕੂਲ ਦਾ ਨਾਂ ਸਰਕਾਰੀ ਮਿਡਲ ਸਕੂਲ ਅਮਰ ਟੱਪਰੀਆਂ ਸਿੰਘ ਹੈ। ਮੈਂ ਅੱਜ ਤੁਹਾਡੇ ਨਾਲ ਇੱਕ ਕਵਿਤਾ ਸਾਂਝੀ ਕਰਨ ਜਾ ਰਿਹਾ ਹਾਂ। ਇਸ ਕਵਿਤਾ ਦਾ ਨਾਂ ਨਾਨੀ ਹੈ। ਮੇਰੀ ਨਾਨੀ ਪਿਆਰੀ ਪਿਆਰੀ, ਚਿੱਟੇ ਰੰਗ ਦੀ ਹੋ ਗਈ ਸਾਰੀ, ਪਤਾ ਨਹੀਂ ਇਹ ਰੰਗ ਕਿੱਥੋਂ ਲਿਆਈ, ਸਾਰਾ ਦਿਨ ਜਾਵੇ ਮੁਸਕੁਰਾਈ। ਸੋਹਣੀਆਂ ਸੋਹਣੀਆਂ ਬਾਤਾਂ ਪਾਵੇ, ਗੁਰੂਆਂ ਦੀ ਵੀ ਕਥਾ ਸੁਣਾਈ, ਮਿੱਠੀਆਂ ਚੀਜ਼ਾਂ ਖਾਣ ਨੂੰ ਦੇਵੇ, ਫਲ ਗੁੜ ਸ਼ੱਕਰ ਦਾਖਾਂ ਮੇਵੇ। ਮੈਂ ਚਾਹੁੰਦਾ ਮੇਰੀ ਨਾਨੀ ਜੀਵੇ, ਮਿੱਠੇ ਘੋਲ ਪਤਾਸੇ ਪੀਵੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਨਾਜ਼ੀਆ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਤਾਜਪੁਰ ਦੀ ਵਿਦਿਆਰਥਣ, ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਦੇ ਨਾਲ। ਜਿੱਥੇ ਇੰਨੇ ਸਾਲ ਵੇਟ ਕੀਤਾ, ਬਸ ਕੁਝ ਟਾਈਮ ਦੀ ਗੱਲ ਹੋਰ ਆ। ਹੁਣ ਮੁਕਾਮ ਤੱਕ ਪਹੁੰਚ ਕੇ ਰਹਿਣਾ, ਮੇਰੇ ਅੰਦਰ ਪਿਆ ਸ਼ੋਰ ਆ। ਇੱਕ ਵਾਰ ਘਰੋਂ ਬਾਹਰ ਕੱਢਿਆ, ਮੁੜ ਮਾੜਾ ਟਾਈਮ ਨਹੀਂ ਆਉਣਾ। ਬਸ ਮੇਰੇ ਪਿੱਛੇ ਸਪੋਰਟ ਰੱਖਿਓ, ਮੈਂ ਘਰੋਂ ਗਰੀਬੀ ਕੱਢਣ ਨੂੰ ਟਾਈਮ ਨਹੀਂ ਲਾਉਣਾ। ਮੈਂ ਮੇਰੇ ਦਾਦਾ ਦਾਦੀ ਦੀਆਂ ਅੱਖਾਂ 'ਚ ਬੜੇ ਸਾਲਾਂ ਦਾ ਸਬਰ ਦੇਖਿਆ ਏ। ਬਸ ਕਰ ਰੱਬਾ, ਹੁਣ ਸਾਡੇ ਵੀ ਦਿਨ ਬਦਲ ਦੇ। ਐਨਾ ਕਈ ਥਾਵਾਂ ਤੇ ਮੱਥਾ ਟੇਕਿਆ ਏ। ਜਦੋਂ ਇਹ ਨਾਜ਼ ਨਾਲ ਕਹਿਣ, ਇਹ ਸਾਡੀ ਘਰ ਦੀ ਧੀ ਆ, ਬਸ ਐਨਾ ਨਾਮ ਕਮਾਉਣਾ। ਤੁਸੀਂ ਮੇਰੇ ਪਿੱਛੇ ਸਪੋਰਟ ਰੱਖਿਓ, ਮੈਂ ਘਰੋਂ ਗਰੀਬੀ ਕੱਢਣ ਨੂੰ ਟਾਈਮ ਨਹੀਂ ਲਾਉਣਾ। ਮੇਰੇ ਮਾਂ-ਬਾਪ ਨੇ ਜਿੰਨੇ ਦੁੱਖ ਦੇਖੇ, ਚਾਰ ਗੁਣਾ ਸੁੱਖ ਦਿਖਾਉਣੇ ਆ। ਮੈਂ ਮੇਰੇ ਬਾਪ ਦੇ ਸਿਰ ਤੇ ਬੋਝ ਨਹੀਂ ਦੇਖਣਾ ਕਿ ਮੈਂ ਹਲੇ ਆਪਣੇ ਨਿਆਣੇ ਵੀ ਵਿਆਹੁਣੇ ਆ। ਜਦ ਤੱਕ ਭੈਣ ਭਾਈ ਦੇ ਸੁਪਨੇ ਪੂਰੇ ਨਹੀਂ ਹੁੰਦੇ, ਮੈਂ ਚੈਨ ਨਾਲ ਨਹੀਂ ਸੌਣਾ। ਮੇਰੇ ਪਿੱਛੇ ਸਪੋਰਟ ਰੱਖਿਓ, ਮੈਂ ਘਰੋਂ ਗਰੀਬੀ ਕੱਢਣ ਨੂੰ ਟਾਈਮ ਨਹੀਂ ਲਾਉਣਾ। ਅੱਜ ਤੱਕ ਪੀੜ੍ਹੀ ਨੇ ਕੁਝ ਨਹੀਂ ਕੀਤਾ, ਪਰ ਮੈਂ ਉਹਨਾਂ ਵਰਗੀ ਬਣਨਾ ਨਹੀਂ, ਕਿਉਂਕਿ ਮੈਨੂੰ ਪਤਾ ਪਿੱਛੋਂ ਟੱਬਰ ਦਾ ਸਰਨਾ ਨਹੀਂ। ਜਦ ਤੱਕ ਮਹਿੰਗੇ ਮਾਲ 'ਚ ਸ਼ਾਪਿੰਗ ਨਹੀਂ ਕਰਾਉਂਦੀ, ਮੈਂ ਨਵੇਂ ਕੱਪੜੇ ਦਾ ਚਾਅ ਨਹੀਂ ਮਨਾਉਣਾ। ਮੇਰੇ ਪਿੱਛੇ ਸਪੋਰਟ ਰੱਖਿਓ, ਮੈਂ ਘਰੋਂ ਗਰੀਬੀ ਕੱਢਣ ਨੂੰ ਟਾਈਮ ਨਹੀਂ ਲਾਉਣਾ। ਜਦ ਚੀਜ਼ ਲੈਣ ਲੱਗੇ ਸੋਚਣਾ ਨਾ ਪਵੇ, ਇਹ ਟਾਈਮ ਘਰ ਤੇ ਲਿਆਉਣਾ ਏ। ਜਿਸ ਦਿਨ ਨਾਜ਼ੀਆ ਤੇ ਸਭ ਨੂੰ ਨਾਜ਼ ਹੋਇਆ, ਉਸ ਦਿਨ ਜੀਣ ਦਾ ਮਕਸਦ ਪੂਰਾ ਹੋਣਾ ਏ। Thank you.
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ। ਮੈਂ ਅੱਠਵੀਂ ਜਮਾਤ ਦਾ ਵਿਦਿਆਰਥੀ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਤਾਜਪੁਰ। ਭਗਤ ਸਿੰਘ ਮੇਰੇ ਵੀਰ, ਤੈਨੂੰ ਆਉਣਾ ਪੈਣਾ ਏ, ਮੇਰੇ ਜਿਹੇ ਭਰਾਵਾਂ ਨੂੰ ਬਚਾਉਣਾ ਪੈਣਾ ਏ।
ਭਗਤ ਸਿੰਘ ਮੇਰੇ ਵੀਰ, ਤੈਨੂੰ ਆਉਣਾ ਪੈਣਾ ਏ, ਮੇਰੇ ਜਿਹੇ ਭਰਾਵਾਂ ਨੂੰ ਬਚਾਉਣਾ ਪੈਣਾ ਏ। ਫੋਨਾਂ ਵਿੱਚੋਂ ਸਾਨੂੰ ਆਜ਼ਾਦ ਕਰਾਉਣਾ ਪੈਣਾ ਏ। ਭਗਤ ਸਿੰਘ ਮੇਰੇ ਵੀਰ, ਤੈਨੂੰ ਆਉਣਾ ਪੈਣਾ ਏ। ਜਿਹੜੇ ਅੱਜ ਦੇ ਸਾਂਡਰਸ ਗੁਲਾਮ ਬਣਾਉਣ ਦਿਮਾਗਾਂ ਨੂੰ, ਫੇਸਬੁੱਕ ਤੇ ਯੂਟਿਊਬ ਤੇ ਲਾ ਕੇ ਬੱਚਿਆਂ ਨੂੰ, ਇਹਨਾਂ ਨੂੰ ਵੀ ਅੱਜ ਸਬਕ ਸਿਖਾਉਣਾ ਪੈਣਾ ਏ। ਭਗਤ ਸਿੰਘ ਮੇਰੇ ਵੀਰ, ਤੈਨੂੰ ਆਉਣਾ ਪੈਣਾ ਏ। ਭਗਤ ਸਿੰਘ ਮੇਰੇ ਵੀਰ, ਤੈਨੂੰ ਆਉਣਾ ਪੈਣਾ ਏ। ਨਸ਼ਿਆਂ ਉੱਤੇ ਲਾ ਕੇ ਇਹਨਾਂ ਨੇ ਅੱਜ ਦੇ ਬੱਚਿਆਂ ਨੂੰ ਜਾਲ ਵਿਛਾਇਆ, ਸ਼ਾਤਿਰ ਨੇ ਉਸ ਨੂੰ ਜੜ੍ਹੋਂ ਮੁਕਾਉਣਾ ਪੈਣਾ ਏ। ਭਗਤ ਸਿੰਘ ਮੇਰੇ ਵੀਰ, ਤੈਨੂੰ ਆਉਣਾ ਪੈਣਾ ਏ। ਭਗਤ ਸਿੰਘ ਮੇਰੇ ਵੀਰ, ਤੈਨੂੰ ਆਉਣਾ ਪੈਣਾ ਏ। ਨੈਤਿਕਤਾ ਦੀ ਕਮੀ ਹੋ ਗਈ ਅੱਜ ਦੇ ਬੱਚਿਆਂ ਵਿੱਚ, ਫੇਸਬੁੱਕ ਨੂੰ ਮਾਵਾਂ ਬਣਾਈ ਬੈਠੇ ਨੇ, ਫੇਸਬੁੱਕਾਂ ਨੂੰ ਮਾਵਾਂ ਬਣਾਈ ਬੈਠੇ ਨੇ। ਮਾਵਾਂ ਨੂੰ ਵੀ ਨਾਲ ਲਾ ਲਿਆ, ਟੋਕੂ ਕਿਹੜਾ ਵੇ, ਮਾਂ-ਬਾਪ ਨੂੰ ਵੀ ਤਾਂ ਸਬਕ ਸਿਖਾਉਣਾ ਪੈਣਾ ਏ। ਆ ਜਾ ਮੇਰੇ ਵੀਰ ਭਗਤ ਸਿਆਂ, ਆ ਜਾ ਮੇਰੇ ਵੀਰ ਭਗਤ ਸਿਆਂ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਮਨੀਤ ਕੌਰ ਹੈ। ਮੇਰੇ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸਕੂਲ ਮੁੰਡੀਆਂ ਹੈ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਹਾਣੀ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਮਨ ਦਾ ਡਰ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਦੋ ਛੋਟੀਆਂ-ਛੋਟੀਆਂ ਕੁੜੀਆਂ ਰਹਿੰਦੀਆਂ ਸਨ। ਉਹਨਾਂ ਦੇ ਮਾਪੇ ਜੰਗਲ ਵਿੱਚ ਹੀ ਕੰਮ ਕਰਦੇ ਸਨ। ਉਹਨਾਂ ਦੇ ਨਾਂ ਜਸਵੀਰ ਤੇ ਜੀਤੀ ਸਨ। ਉਹ ਇੱਕ ਦਰੱਖਤ ਉੱਤੇ ਘਰ ਬਣਾ ਕੇ ਰਹਿੰਦੀਆਂ ਸਨ। ਇੱਕ ਦਿਨ ਰਾਤ ਨੂੰ ਜੀਤੀ ਨੂੰ ਲੱਗਿਆ ਕਿ ਉਸਦੇ ਪਿੱਛੇ ਕੋਈ ਖੜ੍ਹਾ ਹੈ। ਉਸ ਨੇ ਇੱਕਦਮ ਭੂਤ ਕਹਿ ਕੇ ਚੀਕ ਮਾਰੀ। ਚੀਕ ਸੁਣ ਕੇ ਉਸਦੀ ਭੈਣ ਜਸਵੀਰ ਭੱਜੀ ਭੱਜੀ ਆਈ। ਉਸਨੇ ਪੁੱਛਿਆ, "ਜੀਤੀ, ਕੀ ਹੋਇਆ?" ਡਰੀ ਹੋਈ ਜੀਤੀ ਨੇ ਉਸਨੂੰ ਦੱਸਿਆ ਕਿ ਮੇਰੇ ਪਿੱਛੇ ਕੋਈ ਖੜ੍ਹਾ ਹੈ। ਜਦੋਂ ਜਸਵੀਰ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਸਾਹਮਣੇ ਇੱਕ ਦਰੱਖਤ ਉੱਤੇ ਇੱਕ ਕਮੀਜ਼ ਲਟਕ ਰਿਹਾ ਸੀ। ਜਸਵੀਰ ਨੇ ਆਪਣੀ ਭੈਣ ਜੀਤੀ ਨੂੰ ਕਿਹਾ, "ਜੀਤੀ, ਤੇਰੇ ਪਿੱਛੇ ਤਾਂ ਕੋਈ ਨਹੀਂ ਹੈ, ਤੈਨੂੰ ਪਤਾ ਨਹੀਂ ਲੱਗਿਆ, ਉਹ ਤਾਂ ਉਸ ਕਮੀਜ਼ ਦਾ ਪਰਛਾਵਾਂ ਹੈ, ਜਿਸ ਨੂੰ ਵੇਖ ਕੇ ਤੂੰ ਆਪਣੇ ਮਨ ਵਿੱਚ ਡਰ ਬਿਠਾ ਲਿਆ।" ਜਸਵੀਰ ਨੇ ਕਿਹਾ, "ਜੀਤੋ ਭੈਣੇ, ਇਹ ਸਾਰਾ ਕੁਝ ਆਪਣੇ ਮਨ ਦਾ ਹੀ ਡਰ ਹੁੰਦਾ ਹੈ, ਬਸ ਭੂਤ ਪ੍ਰੇਤ ਕੁਝ ਵੀ ਨਹੀਂ ਹੁੰਦੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪ੍ਰਭਜੋਤ ਕੌਰ ਹੈ। ਮੇਰੇ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸਕੂਲ ਅਮਰਾਲੀ ਹੈ। ਮੇਰੀ ਕਵਿਤਾ ਦਾ ਨਾਮ ਪਰਵਾਜ਼ ਹੈ। ਅਸੀਂ ਹਜੇ ਉਡਾਰੀ ਭਰਨੀ ਹੈ, ਸ਼ੁਰੂਆਤ ਇੱਥੋਂ ਹੀ ਕਰਨੀ ਹੈ। ਸਿੱਖਦੇ ਸਿੱਖਦੇ ਜਾਣਾ ਹੈ, ਕੁਝ ਵੱਡਾ ਕਰ ਦਿਖਾਉਣਾ ਹੈ। ਨਿੱਕੀਆਂ ਨਿੱਕੀਆਂ ਅੱਖਾਂ ਦੇ ਵਿੱਚ ਸੁਪਨੇ ਵੱਡੇ ਵੱਡੇ। Thank you.
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਹਿਕ ਸਰੋਆ ਹੈ। ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਤਾਰਾ। ਤਾਰਾ, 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 ਤੂੰ ਬੱਦਲਾਂ ਦੇ ਵਿੱਚ ਰਹਿੰਦਾ, ਤੂੰ ਲੱਗਦਾ ਬੜਾ ਪਿਆਰਾ। ਤੇਰਾ ਰੰਗ ਹੈ ਚਿੱਟਾ ਚਿੱਟਾ, ਤੂੰ ਬੜਾ ਹੀ ਨਿੱਕਾ ਨਿੱਕਾ। ਰਾਤ ਨੂੰ ਤੂੰ ਚਮਕਦਾ ਰਹਿੰਦਾ, ਦਿਨ ਨੂੰ ਹੋ ਜਾਂਦਾ ਫਿੱਕਾ। ਤਾਰਾ, ਤਾਰਾ, ਤਾਰਾ। ਧੰਨਵਾਦ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਮਨਪ੍ਰੀਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਬਾਦਸ਼ਾਹਪੁਰ ਕਾਲੀਕੀ ਦੀ ਵਿਦਿਆਰਥਣ ਹਾਂ। ਮੈਂ ਤੁਹਾਡੇ ਸਾਹਮਣੇ ਆਪਣੀ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਬਾਪੂ ਤੇਰੇ ਬਿਨਾਂ। ਬਾਪੂ ਤੇਰੇ ਤੋਂ ਬਿਨਾਂ ਹਰ ਥਾਂ ਸੁੰਨੀ ਲੱਗਦੀ, ਬਾਪੂ ਹੁਣ ਤੇਰੇ ਤੋਂ ਬਿਨਾਂ ਰੋਟੀ ਖਾਣੀ ਚੱਜ ਦੀ ਨਾ ਲੱਗਦੀ। ਬਾਪੂ ਜਦ ਤੂੰ ਸੀ ਲੋਕੀ ਪੁੱਛਦੇ ਸਨ, ਹੁਣ ਬਾਪੂ ਤੂੰ ਨਹੀਂ, ਸਾਰੇ ਮੂੰਹ ਮੋੜ ਗਏ ਮਨੋ ਮਨ, ਸਾਰੇ ਮੂੰਹ ਮੋੜ ਗਏ ਮਨੋ ਮਨ। ਬਾਪੂ ਤੇਰੇ ਹੁੰਦਿਆਂ ਸਾਰੇ ਦੁੱਖ ਭੁੱਲੇ ਲੱਗਦੇ ਸੀ, ਬਾਪੂ ਤੇਰੇ ਹੁੰਦਿਆਂ ਸਾਰੇ ਦੁੱਖ ਭੁੱਲੇ ਲੱਗਦੇ ਸੀ। ਬਾਪੂ ਤੇਰੇ ਹੁੰਦਿਆਂ ਸਾਰੇ ਰਸਤੇ ਖੁੱਲ੍ਹੇ ਲੱਗਦੇ ਸੀ, ਸਾਰੇ ਰਸਤੇ ਖੁੱਲ੍ਹੇ ਲੱਗਦੇ ਸੀ। ਬਾਪੂ ਤੇਰੇ ਹੁੰਦਿਆਂ ਸਾਨੂੰ ਕੋਈ ਨਹੀਂ ਸੀ ਫਿਕਰ, ਹੁਣ ਤੇਰੇ ਜਾਣ ਮਗਰੋਂ ਕਰਦਾ ਨੀ ਕੋਈ ਜ਼ਿਕਰ, ਹੁਣ ਤੇਰੇ ਜਾਣ ਮਗਰੋਂ ਕਰਦਾ ਨੀ ਕੋਈ ਜ਼ਿਕਰ। ਬਾਪੂ ਤੇਰੇ ਤੋਂ ਬਿਨਾਂ ਤੇਰੀ ਧੀ ਰੋਟੀ ਨਹੀਂ ਸੀ ਖਾਂਦੀ, ਅੱਜ ਤੂੰ ਹੁੰਦਾ ਦੇਖਦਾ ਲੋਕਾਂ ਦੀਆਂ ਗੱਲਾਂ ਵੀ ਆ ਸਹਿੰਦੀ, ਗੱਲਾਂ ਵੀ ਆ ਸਹਿੰਦੀ। ਬਾਪੂ ਤੇਰੇ ਤੋਂ ਇਲਾਵਾ ਕੋਈ ਹੋਰ ਥਾਂ ਨਹੀਂ ਲੈ ਸਕਦਾ, ਮੇਰੀ ਪਿਆਰੀ ਲਾਡੋ ਧੀ ਕੋਈ ਹੋਰ ਨਹੀਂ ਕਹਿ ਸਕਦਾ, ਮੇਰੀ ਪਿਆਰੀ ਲਾਡੋ ਧੀ ਕੋਈ ਹੋਰ ਨਹੀਂ ਕਹਿ ਸਕਦਾ। ਮਾਂ ਤੋਂ ਬਿਨਾਂ ਦੇਖ ਸਾਨੂੰ ਕੋਈ ਨਹੀਂ ਜ਼ਰਦਾ, ਮਾਂ ਤੋਂ ਬਿਨਾਂ ਦੇਖ ਹੁਣ ਕੋਈ ਨਹੀਂ ਜ਼ਰਦਾ। ਹੁਣ ਹੋਰ ਰਿਸ਼ਤਿਆਂ ਤੋਂ ਰਹਿੰਦਾ ਦਿਲ ਡਰਦਾ, ਰਹਿੰਦਾ ਦਿਲ ਡਰਦਾ। ਰੱਬ ਅੱਗੇ ਕਰਾਂ ਇੱਕ ਅਰਦਾਸ ਬਾਪੂ, ਹਰ ਜਨਮ ਹੋਵਾਂ ਮੈਂ ਤੇਰੀ ਧੀ ਬਾਪੂ, ਹਰ ਜਨਮ ਹੋਵਾਂ ਮੈਂ ਤੇਰੀ ਧੀ ਬਾਪੂ। ਧੰਨਵਾਦ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਪਰਮਿੰਦਰ ਸਿੰਘ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ 'ਚ 8ਵੀਂ ਜਮਾਤ ਦਾ ਵਿਦਿਆਰਥੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਵੱਲੋਂ ਲਿਖੀ ਗਈ ਇੱਕ ਰਚਨਾ ਪੇਸ਼ ਕਰਨ ਜਾ ਰਿਹਾ ਹਾਂ। ਅਧਿਆਪਕ ਦਿੰਦੇ ਨੇ ਭਾਵੇਂ ਸਾਨੂੰ ਗਿਆਨ, ਨਸ਼ੇ ਕਰਦੇ ਨੇ ਕਾਹਤੋਂ ਤਾਂ ਵੀ ਨੌਜਵਾਨ। ਅਧਿਆਪਕ ਦਿੰਦੇ ਨੇ ਭਾਵੇਂ ਸਾਨੂੰ ਗਿਆਨ, ਨਸ਼ੇ ਕਰਦੇ ਨੇ ਕਾਹਤੋਂ ਤਾਂ ਵੀ ਨੌਜਵਾਨ। ਨਸ਼ਿਆਂ ਨਾਲ ਹੁੰਦੀ ਸਾਡੀ ਸਿਹਤ ਖਰਾਬ, ਨਸ਼ਿਆਂ ਨਾਲ ਹੁੰਦੀ ਸਾਡੀ ਸਿਹਤ ਖਰਾਬ, ਸੋਨੇ ਵਾਲੀ ਚਿੜੀ ਤੁਸੀਂ ਸਾਂਭਣਾ ਪੰਜਾਬ, ਸੋਨੇ ਵਾਲੀ ਚਿੜੀ ਤੁਸੀਂ ਸਾਂਭਣਾ ਪੰਜਾਬ। ਨਸ਼ਿਆਂ ਦੇ ਪੈਂਦੇ ਬੜੇ ਮਾੜੇ ਪ੍ਰਭਾਵ, ਮਾੜਾ ਕੰਮ ਕਰ ਕੋਈ ਆਵੇ ਨਾ ਜਵਾਬ। ਨਸ਼ਿਆਂ ਦੇ ਪੈਂਦੇ ਬੜੇ ਮਾੜੇ ਪ੍ਰਭਾਵ, ਮਾੜਾ ਕੰਮ ਕਰ ਕੋਈ ਆਵੇ ਨਾ ਜਵਾਬ। ਸਿੱਧੇ ਰਾਹੇ ਜਾਂਦੇ ਕਈ ਪੁੱਤ ਨੇ ਵਿਗਾੜੇ, ਨਸ਼ੇ ਦੇ ਸੌਦਾਗਰਾਂ ਨੇ ਘਰ ਨੇ ਉਜਾੜੇ। ਜਿਹੜੇ ਤੱਕਦੇ ਰਹਿੰਦੇ ਨੇ ਸਦਾ ਹਾਨੀ ਅਤੇ ਲਾਭ, ਜਿਹੜੇ ਤੱਕਦੇ ਰਹਿੰਦੇ ਨੇ ਸਦਾ ਹਾਨੀ ਅਤੇ ਲਾਭ। ਸੋਨੇ ਵਾਲੀ ਚਿੜੀ ਤੁਸੀਂ ਸਾਂਭਣਾ ਪੰਜਾਬ, ਸੋਨੇ ਵਾਲੀ ਚਿੜੀ ਤੁਸੀਂ ਸਾਂਭਣਾ ਪੰਜਾਬ। ਮਾਪਿਆਂ ਦੇ ਹੁੰਦੇ ਬੱਚੇ ਅੱਖਾਂ ਦੇ ਨੇ ਤਾਰੇ, ਵਿਗੜ ਗਿਆਂ ਨੂੰ ਕਿਹੜਾ ਆਣ ਕੇ ਸੁਧਾਰੇ। ਮਾਪਿਆਂ ਦੇ ਹੁੰਦੇ ਬੱਚੇ ਅੱਖਾਂ ਦੇ ਨੇ ਤਾਰੇ, ਵਿਗੜ ਗਿਆਂ ਨੂੰ ਕਿਹੜਾ ਆਣ ਕੇ ਸੁਧਾਰੇ। ਸਰਕਾਰ ਵੀ ਦਿੰਦੀ ਆ ਸਮੇਂ ਸਮੇਂ ਤੇ ਬਿਆਨ, ਨਸ਼ਿਆਂ ਤੋਂ ਰਹੋ ਸਾਰੇ ਲੋਕੀ ਸਾਵਧਾਨ, ਨਸ਼ਿਆਂ ਤੋਂ ਰਹੋ ਸਾਰੇ ਲੋਕੀ ਸਾਵਧਾਨ। ਖਿੜਿਆ ਰਹੇ ਸਦਾ ਟਾਹਲੀ ਤੇ ਗੁਲਾਬ, ਖਿੜਿਆ ਰਹੇ ਸਦਾ ਟਾਹਲੀ ਤੇ ਗੁਲਾਬ। ਸੋਨੇ ਵਾਲੀ ਚਿੜੀ ਤੁਸੀਂ ਸਾਂਭਣਾ ਪੰਜਾਬ, ਸੋਨੇ ਵਾਲੀ ਚਿੜੀ ਤੁਸੀਂ ਸਾਂਭਣਾ ਪੰਜਾਬ। ਧੰਨਵਾਦ।
ਅੱਜ ਦੀ ਸਾਹਿਤਿਕ ਉਡਾਨ ਨੂੰ ਅਸੀਂ ਇੱਥੇ ਹੀ ਰੋਕਦੇ ਹਾਂ, ਪਰ ਇਸ ਵਾਅਦੇ ਦੇ ਨਾਲ ਜਾ ਰਹੇ ਹਾਂ ਕਿ ਅਗਲੇ ਐਪੀਸੋਡ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਵਾਂਗੇ ਹੋਰ ਵੀ ਖੂਬਸੂਰਤ ਤੇ ਪਿਆਰੇ ਪਿਆਰੇ ਬੱਚਿਆਂ ਦੇ ਨਾਲ। ਪਰ ਤੁਸੀਂ ਸਾਨੂੰ ਆਪਣੇ ਸੁਝਾਅ ਦੇਣਾ ਬਿਲਕੁਲ ਨਹੀਂ ਭੁੱਲਣਾ, ਕਿਉਂਕਿ ਤੁਹਾਡਾ ਸੁਝਾਅ ਸਾਡੇ ਲਈ ਬਹੁਤ ਕੀਮਤੀ ਆ, ਤਾਂ ਜੋ ਅਸੀਂ ਇਸ ਪ੍ਰੋਗਰਾਮ ਨੂੰ ਹੋਰ ਵੀ ਵਧੀਆ ਬਣਾ ਸਕੀਏ। ਸਾਡਾ ਫੋਨ ਨੰਬਰ ਤੇ ਈਮੇਲ ਆਈਡੀ ਟੀਵੀ ਸਕਰੀਨ ਦੇ ਉੱਪਰ ਫਲੈਸ਼ ਹੋ ਰਹੀ ਆ। ਤੁਸੀਂ ਸਾਨੂੰ WhatsApp ਵੀ ਕਰ ਸਕਦੇ ਹੋ ਤੇ ਈਮੇਲ ਵੀ ਕਰ ਸਕਦੇ ਹੋ। ਤੇ ਹੁਣ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।